ਚਾਚੇ ਤਾਏ ਮਾੜੇ ਨਹੀਂ ਹੁੰਦੇ, ਸਾਰੇ ਚਾਚੇ ਤਾਏ ਸ਼ਰੀਕ ਨਹੀਂ ਹੁੰਦੇ, ਚਾਚੇ ਤਾਏ ਬਹੁਤ ਚੰਗੇ ਵੀ ਹੁੰਦੇ ਆ। ਜਿਹੜੀ ਕਹਾਣੀ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ, ਇਹ ਬਿਲਕੁਲ ਸੱਚੀ ਕਹਾਣੀ ਆ ਦੋਸਤੋ। ਤੁਹਾਨੂੰ ਬਹੁਤ ਕੁਝ ਜ਼ਿੰਦਗੀ 'ਚ ਸਿੱਖਣ ਲਈ ਮਜਬੂਰ ਕਰੂਗੀ ਕਿ ਤੁਸੀਂ ਸਿੱਖੋ। ਆਜੋ, ਕਹਾਣੀ ਦੀ ਸ਼ੁਰੂਆਤ ਕੁਛ ਇਦਾਂ ਵਾ। ਇੱਕ ਪਿੰਡ ਵਿੱਚ ਇੱਕ ਪਰਿਵਾਰ ਹੁੰਦਾ ਜੀ। ਉਹ ਪਰਿਵਾਰ ਦੇ ਦੋ ਪੁੱਤ ਹੁੰਦੇ ਨੇ। ਇੱਕ ਬਾਈ ਜਿਹਦੀ ਉਮਰ ਇਸ ਟਾਈਮ, ਜਿਹੜਾ ਟਾਈਮ ਆਪਾਂ ਚੱਲਦਾ ਪਿਆ ਦੋ ਹਜ਼ਾਰ ਚੌਵੀ ਦਾ, ਉਹਦੀ ਉਮਰ ਸੱਠ ਬਾਹਠ ਸਾਲ ਦੀ ਆ। ਉਹ ਬਾਈ ਕਹਿੰਦਾ ਕਿ ਮੇਰੇ ਨਾਲ ਜੋ ਕੁਝ ਵੀ ਹੋਇਆ ਤੁਹਾਨੂੰ ਇੱਕ ਇੱਕ ਗੱਲ ਪ੍ਰੋਪਰਲੀ ਦੱਸੂਗਾ ਬਈ, ਸਮਾਂ ਕੱਢ ਕੇ ਸੁਣਨ ਦੀ ਕੋਸ਼ਿਸ਼ ਕਰਿਓ, ਬੜਾ ਟਾਈਮ ਲੈਣਾ, ਦੋ ਚਾਰ ਪੰਜ ਮਿੰਟ ਹੀ ਲੈਣੇ ਤੁਹਾਡੇ। ਹੁੰਦਾ ਬਾਈ ਕਿ ਉਹ ਕਹਿੰਦਾ ਕਿ ਅਸੀਂ ਦੋ ਭਰਾ ਹੁੰਨੇ ਆ, ਸਾਡੇ ਕੋਲ ਅਠਾਰਾਂ ਅਠਾਰਾਂ ਕਿੱਲੇ ਜ਼ਮੀਨ ਹੁੰਦੀ ਆ, ਜ਼ਮੀਨ ਵੀ ਹੁੰਦੀ ਆ ਵਧੀਆ, ਚਲੋ ਪਰਿਵਾਰ ਸੈੱਟ ਹੁੰਦਾ ਸਾਡਾ ਵਧੀਆ, ਜਾਣੀ ਖੇਤੀਬਾੜੀ ਕਰਦੇ ਆ, ਆਪਦੀ ਰੋਜੀ ਰੋਟੀ ਚੱਲਦੀ ਆ। ਟਾਈਮ ਪੈਂਦਾ ਥੋੜਾ ਜਿਹਾ, ਮੇਰੇ ਛੋਟੇ ਭਰਾ ਦਾ ਵੀ ਵਿਆਹ ਹੋ ਜਾਂਦਾ ਤੇ ਉਹ ਮੇਰੇ ਵੀ ਦੋ ਜਵਾਕ ਹੁੰਦੇ ਆ, ਮੇਰੇ ਛੋਟੇ ਭਰਾ ਦੇ ਇੱਕ ਜਵਾਕ ਹੁੰਦਾ, ਮੁੰਡਾ ਹੁੰਦਾ, ਪੁੱਤ ਹੁੰਦਾ। ਤੇ ਥੋੜਾ ਕੁ ਟਾਈਮ ਪੈਂਦਾ, ਪੰਜ ਸੱਤ ਸਾਲ ਵਧੀਆ ਲੰਘਦੇ ਆ। ਉਹ ਬਾਅਦ ਚ ਮੇਰੇ ਭਰਾ ਦਾ ਕਿਸੇ ਪਾਸੇ ਵਿਆਹ ਸੀ, ਰਿਸ਼ਤੇਦਾਰੀ 'ਚ ਵਿਆਹ ਜਾਂਦੇ ਹੋਏ ਰਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਕਿਤੇ, ਮੇਰਾ ਭਰਾ ਉਹਦੀ ਘਰ ਵਾਲੀ ਪੂਰੇ ਹੋ ਜਾਂਦੇ ਆ ਤੇ ਜਿਹੜਾ ਉਹਨਾਂ ਦਾ ਬੱਚਾ ਹੁੰਦਾ, ਉਹਨਾਂ ਦਾ ਪੁੱਤ ਹੁੰਦਾ, ਉਹ ਬਚ ਜਾਂਦਾ। ਤੇ ਚਲੋ ਜੀ, ਸਮੇਂ ਦੇ ਹਿਸਾਬ ਨਾਲ ਅਸੀਂ ਉਹਦੀ ਪਰਵਰਿਸ਼ ਕਰਨੀ ਲਾਜ਼ਮੀ ਸਮਝੀ ਹਨਾ। ਚਲੋ ਜੀ, ਸੰਸਕਾਰ ਹੋ ਜਾਂਦਾ, ਭੋਗ ਪੈ ਜਾਂਦਾ। ਮੇਰੇ ਭਰਾ ਦੀ ਡੈਥ ਹੋਣ ਤੋਂ ਬਾਅਦ ਉਹਨਾਂ ਦੇ ਪੁੱਤ ਦੀ ਜ਼ਿੰਮੇਵਾਰੀ ਮੈਂ ਚੱਕ ਲੈਣਾ। ਮੇਰੇ ਮਨ 'ਚ ਇੱਕੋ ਹੀ ਗੱਲ ਹੁੰਦੀ ਹੈ ਕਿ ਮੇਰੇ ਭਰਾ ਦੀ ਆਖਰੀ ਨਿਸ਼ਾਨੀ ਆ ਇਹ। ਥੋੜਾ ਟਾਈਮ ਪੈਂਦਾ, ਪੰਦਰਾਂ ਵੀਹ ਦਿਨ ਪੈਂਦੇ ਆ, ਪੈਣ ਤੋਂ ਬਾਅਦ ਮੇਰੇ ਭਰਾ ਦੇ ਸਹੁਰੇ ਆਉਂਦੇ ਆ ਚੱਲ ਕੇ, ਸਾਨੂੰ ਭਾਈ ਉਹਦੀ ਆਖਰੀ ਨਿਸ਼ਾਨੀ ਆ, ਉਹ ਦੇ ਦਿਓ, ਅਸੀਂ ਪਾਲਾਂਗੇ, ਵੱਡਾ ਕਰਾਂਗੇ, ਪੜ੍ਹਾਵਾਂਗੇ, ਲਿਖਾਵਾਂਗੇ, ਕੱਲ੍ਹ ਨੂੰ ਇਹਦਾ ਵਿਆਹ ਵੀ ਕਰਾਂਗੇ। ਕਹਿੰਦਾ ਕਿ ਨਹੀਂ, ਕਿ ਮੈਂ ਇਸ ਆਖਰੀ ਨਿਸ਼ਾਨੀ ਨੂੰ ਐਦਾਂ ਨਹੀਂ ਦੇ ਸਕਦਾ। ਜਿੱਥੇ ਮੇਰੇ ਦੋ ਪੁੱਤ ਪੜ੍ਹਨਗੇ, ਲਿਖਣਗੇ, ਕੰਮ ਕਰਨਗੇ, ਉੱਥੇ ਹੀ ਮੇਰਾ ਪੁੱਤ ਇਹ ਤੀਜਾ ਬਣ ਕੇ ਰਹੂਗਾ, ਕਿ ਮੇਰੇ ਇਹ ਦਿਲ ਦਾ ਟੁਕੜਾ ਬਣ ਚੁੱਕਿਆ, ਮੇਰਾ ਆਪਦੇ ਭਤੀਜੇ ਨਾਲ ਤਿਓ ਪਿਆਰ ਬਹੁਤ ਆ। ਚਲੋ ਜੀ, ਕਾਫੀ ਟਾਈਮ ਸਮਝਾਉਣ ਤੋਂ ਬਾਅਦ ਉਹਦੇ ਜਿਹੜੇ ਸਹੁਰੇ ਹੁੰਦੇ ਆ, ਉਹ ਵਾਪਸ ਮੁੜ ਜਾਂਦੇ ਆ। ਪੰਜ ਸੱਤ ਕੁ ਦਿਨ ਦਾ ਟਾਈਮ ਕਹਿੰਦਾ ਹੋਰ ਪੈਂਦਾ, ਮੇਰੀ ਘਰ ਵਾਲੀ ਮੇਰੇ ਨਾਲ ਲੜਨਾ ਸਟਾਰਟ ਕਰ ਦਿੰਦੀ ਆ ਕਿ ਇਹਨੂੰ ਆਪਾਂ ਰੱਖ ਕੇ ਕੀ ਕਰਨਾ, ਇਹਨੂੰ ਵਾਪਸ ਮੁੜਿਆ ਤੇ ਜਿਹੜੀ ਜ਼ਮੀਨ ਆ ਉਹ ਤੂੰ ਆਪਣੇ ਨਾਮ ਕਰਾ ਲਾ, ਤੇ ਪੁੱਤਾਂ ਦੇ ਨਾਮ ਕਰਾ ਲਾ ਦੋਨਾਂ ਦੇ। ਮੈਂ ਇਹ ਗੱਲ ਸੋਚ ਕੇ ਬੜਾ ਹੈਰਾਨ ਹੁੰਨਾ ਕਿ ਜੇ ਮੇਰਾ ਭਰਾ ਜਿਉਂਦਾ ਹੁੰਦਾ ਕਿ ਫਿਰ ਵੀ ਉਹ ਜਿਹੜੀ ਜ਼ਮੀਨ ਆ ਉਹਦੇ ਹੱਥ 'ਚ ਹੀ ਆਣੀ ਸੀ, ਉਹਦੇ ਹਿੱਸੇ 'ਚ ਹੀ ਆਣੀ ਸੀ। ਕਿ ਆਪਾਂ ਐ ਨਹੀਂ ਸੋਚ ਰੱਖਣੀ ਕਿ ਜਿਹੜੀ ਜਿਹਦੀ ਚੀਜ਼ ਹੈਗੀ ਆਪਾਂ ਉਹਨੂੰ ਹੀ ਦੇਣੀ ਆ, ਕਿ ਜੇ ਹੁਣ ਮੇਰਾ ਭਰਾ ਨਹੀਂ ਹੈਗਾ ਤਾਂ ਉਹਦਾ ਪੁੱਤ ਹੈਗਾ ਨਾ। ਫੇਰ ਸਾਡੀ ਇਹੀ ਇੱਕ ਦੋ ਦਿਨ ਤੇ ਬਹਿਸ ਚੱਲਦੀ ਰਹਿੰਦੀ ਆ। ਕਹਿੰਦਾ ਫੇਰ ਉਹ ਆਪਦੇ ਪੇਕਿਆਂ ਨੂੰ ਦੱਸ ਦਿੰਦੀ ਆ, ਕਹਿਣ ਦਾ ਮਤਲਬ ਕਿ ਮੇਰੇ ਸਹੁਰਿਆਂ ਨਾਲ ਗੱਲ ਕਰਦੀ ਆ, ਮੇਰੇ ਸਾਲਿਆਂ ਨਾਲ ਗੱਲ ਕਰਦੀ ਆ, ਰਿਸ਼ਤੇਦਾਰਾਂ ਨਾਲ ਗੱਲ ਕਰਦੀ ਆ, ਤੇ ਉਹ ਵੀ ਇਹੀ ਗੱਲ ਤੇ ਪੱਕੇ ਕਰ ਲੈਂਦੀ ਆ ਕਿ ਨਹੀਂ, ਆਪਾਂ ਜਿਹੜੀ ਇਹ ਜ਼ਮੀਨ ਆ ਆਪਾਂ ਬੱਚਿਆਂ ਦੇ ਨਾਮ ਕਰਾ ਦੇਣੀ, ਕਿ ਤੂੰ ਇਹਨਾਂ ਦੇ ਨਾਮ ਤੋਂ ਕਟਾ ਦੇ। ਚਲੋ ਜੀ, ਕਾਫੀ ਟਾਈਮ ਰੌਲਾ ਪੈਣ ਤੋਂ ਬਾਅਦ ਫੇਰ ਮੇਰੀ ਘਰ ਵਾਲੀ ਕਹਿੰਦੀ ਆ ਕਿ ਤੁਸੀਂ ਐਂ ਕਰੋ, ਜਿਹੜੀ ਅਠਾਰਾਂ ਕਿੱਲੇ ਜ਼ਮੀਨ ਮੇਰੇ ਭਤੀਜੇ ਦੇ ਨਾਮ ਆਉਂਦੀ ਆ, ਉਹ ਜ਼ਮੀਨ ਤਿੰਨ ਹਿੱਸਿਆਂ 'ਚ ਵੰਡ ਦੇ। ਕਹਿੰਦਾ ਮੈਂ ਫੇਰ ਅੜ ਗਿਆ ਉਹ ਇੱਕੋ ਗੱਲ ਤੇ, ਮੈਂ ਕਿਵੇਂ ਤਿੰਨ ਹਿੱਸਿਆਂ ਦੇ ਵਿੱਚ ਵੰਡਦਾ, ਕਿ ਉਹ ਜ਼ਮੀਨ ਤੇ ਹੱਕ ਤਾਂ ਮੇਰੇ ਭਤੀਜੇ ਦਾ, ਕਿ ਮੇਰੇ ਪੁੱਤਾਂ ਕੋਲ ਅਠਾਰਾਂ ਕਿੱਲੇ ਜ਼ਮੀਨ ਹੈਗੀ ਆ। ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਨੇ ਘਰ ਕੀਤਾ ਹੋਇਆ ਸੀ। ਕਹਿੰਦਾ ਮੈਂ ਕਿਸੇ ਨਾ ਕਿਸੇ ਢੰਗ ਨਾਲ ਲਾਰੇ ਜੇ ਲਾਉਂਦਾ ਰਿਹਾ। ਫਿਰ ਮੈਂ ਕਹਤਾ ਕੋਈ ਗੱਲ ਨਹੀਂ, ਆਪਾਂ ਸੋਚਦੇ ਆਂ। ਕਹਿੰਦਾ ਇੰਨੀ ਗੱਲ ਕਹੀ ਤਾਂ ਸਾਰੇ ਟਿਕ ਕੇ ਬਹਿ ਗਏ ਕਿ ਚੱਲ ਸ਼ੁਕਰ ਆ ਇਹ ਮੰਨ ਗਿਆ। ਆਪਦੇ ਅੰਦਰੋਂ ਤਾਂ ਮੰਨਿਆ ਨਹੀਂ ਸੀ, ਉਹਨਾਂ ਨੂੰ ਟਾਲ ਮਟੋਲਾ ਜਿਹਾ ਕਰਕੇ ਗੱਲ ਇੱਥੇ ਹੀ ਸ਼ਾਂਤ ਕਰਤੀ। ਫੇਰ ਥੋੜੇ ਸਾਲ ਨਿਕਲੇ, ਮੇਰਾ ਭਤੀਜਾ ਪੜ੍ਹਨ ਦੇ ਵਿੱਚ ਹੁਸ਼ਿਆਰ ਸੀ, ਉਹ ਪੜ੍ਹਨ ਲਈ ਧਿਆਨ ਰੱਖਿਆ। ਮੈਂ ਜਮਾਂ ਹੀ ਉਹਨੂੰ ਤੰਗ ਨਹੀਂ ਕੀਤਾ, ਜਿਵੇਂ ਆਪਣੇ ਪੁੱਤਾਂ ਨੂੰ ਪਾਲਿਆ ਉਵੇਂ ਮੈਂ ਆਪਦੇ ਦਿਲ ਦਾ ਟੁਕੜਾ ਬਣਾ ਕੇ ਆਪਦੇ ਭਤੀਜੇ ਨੂੰ ਪਾਲਿਆ। ਕਹਿੰਦਾ ਭਤੀਜੇ ਨੂੰ ਪਾਲਿਆ, ਵੱਡਾ ਕੀਤਾ। ਕਹਿੰਦਾ ਜਦੋਂ ਉਹ ਵੱਡਾ ਹੋ ਗਿਆ ਤਾਂ ਉਧਰੋਂ ਮੇਰੀ ਜਿਹੜੀ ਘਰ ਵਾਲੀ ਸੀ ਉਹ ਰਹਿਣ ਲੱਗ ਗਈ ਬਿਮਾਰ। ਅਸੀਂ ਉਹਦੇ ਭਤੀਜੇ ਦਾ ਪਹਿਲਾਂ ਵਿਆਹ ਕਰਤਾ। ਘਰ ਵਾਲੀ ਸੋਹਣੀ ਸੁਨੱਖੀ ਮਿਲ ਗਈ, ਪਰਿਵਾਰ ਵਧੀਆ ਮਿਲ ਗਿਆ ਉਹਨੂੰ, ਵਧੀਆ ਇੱਜ਼ਤ ਮਾਣ ਨਾਲ ਬੁਲਾਉਂਦੇ ਸੀ। ਕਹਿੰਦਾ ਉਧਰੋਂ ਜਿਹੜੇ ਮੇਰੇ ਜਵਾਕ ਸੀ ਥੋੜ੍ਹਾ ਜਿਹਾ ਨਸ਼ਾ ਪੱਤਾ ਕਰਨ ਲੱਗ ਗਏ ਸੀ, ਤੇ ਉਹ ਜਦੋਂ ਵੀ ਬੋਲਦੇ ਸੀ ਗਲਤੀ ਬੋਲਦੇ ਸੀ, ਉੱਚਾ ਹੀ ਬੋਲਦੇ ਸੀ, ਮੇਰੀ ਜਮੇ ਇੱਜ਼ਤ ਨਹੀਂ ਕਹਿੰਦਾ ਕਰਦੇ ਸੀ। ਥੋੜ੍ਹਾ ਜਿਹਾ ਟਾਈਮ ਲੰਘਿਆ, ਘਰ ਵਾਲੀ ਜ਼ਿਆਦਾ ਬਿਮਾਰ ਰਹਿਣ ਲੱਗ ਗਈ, ਉਹਨੂੰ ਕੈਂਸਰ ਦੀ ਪ੍ਰੋਬਲਮ ਸੀ। ਕਹਿੰਦਾ ਮੈਂ ਆਪਦੇ ਜੋ ਦੋਨਾਂ ਜਵਾਕਾਂ ਦਾ ਵੀ ਵਿਆਹ ਕਰਤਾ ਕਿ ਤੇਰੇ ਜੀਂਦੇ ਜੀ ਇਹਨਾਂ ਨੂੰ ਵਿਆਹ ਦਈਏ। ਕਹਿੰਦਾ ਉਹਨਾਂ ਨੂੰ ਕਾਹਦਾ ਵਿਆਹ ਆ, ਉਦੋਂ ਬਾਅਦ ਤਾਂ ਕੰਮ ਹੋਰ ਉਲਟ ਹੋ ਗਿਆ। ਤੁਸੀਂ ਸੁਣ ਕੇ ਇੱਥੋਂ ਹੈਰਾਨ ਹੋ ਜਾਓਗੇ, ਜੇ ਤੁਸੀਂ ਇੱਥੇ ਤੱਕ ਕਹਾਣੀ ਦੇ ਨਾਲ ਜੁੜੇ ਹੋ ਨਾ ਤਾਂ ਪੂਰੀ ਕਹਾਣੀ ਸੁਣ ਕੇ ਜਾਇਓ, ਸਿੱਖਣ ਨੂੰ ਬਹੁਤ ਵਧੀਆ ਗੱਲ ਮਿਲੂਗੀ ਇੱਕ। ਬਾਅਦ ਚ ਕੀ ਹੁੰਦਾ ਬਾਈ, ਦੋਨੇ ਜਵਾਕ ਆਪਦੇ ਵਿਆਹ ਦਿੰਦਾ, ਆਪਦੇ ਜਵਾਕ ਵਿਆਹ ਤੇ ਟਾਈਮ ਲੰਘਿਆ, ਸਾਲ ਕੁ ਬਾਅਦ ਕਹਿੰਦਾ ਮੇਰੀ ਘਰ ਵਾਲੀ ਦੀ ਡੈਥ ਹੋ ਜਾਂਦੀ ਆ। ਡੈਥ ਹੋਣ ਤੋਂ ਬਾਅਦ ਥੋੜਾ ਕੁ ਟਾਈਮ ਪੈਂਦਾ, ਮੇਰੇ ਨਾਲ ਹਰ ਰੋਜ਼ ਮੇਰੇ ਦੋਨੇ ਪੁੱਤ, ਮੇਰੇ ਆਪਦੇ ਸੀਗੇ ਪੁੱਤ, ਹਰ ਰੋਜ਼ ਮੈਨੂੰ ਗਾਲਾਂ ਕੱਢਦੇ, ਉੱਚੀ ਉੱਚੀ ਬੋਲਦੇ ਕਿ ਮੇਰੇ ਨਾਮ ਜ਼ਮੀਨ ਕਰਾ, ਸਾਡੇ ਨਾਮ ਜ਼ਮੀਨ ਕਰਾ। ਕਹਿੰਦਾ ਮੈਂ ਐ ਸੋਚਿਆ ਕਿ ਹੁਣ ਪਾਣੀ ਉੱਪਰ ਚੱਲ ਗਿਆ, ਚੁੱਪਚਾਪ ਕੁਝ ਨਹੀਂ ਕੀਤਾ, ਮੈਂ ਆਪਦੇ ਭਤੀਜੇ ਨੂੰ ਲਿਆ ਨਾਲ, ਆਪਦੇ ਬਾਪੂ ਨੂੰ ਲਿਆ ਨਾਲ, ਬਾਪੂ ਨੂੰ ਲੈ ਕੇ ਤਹਿਸੀਲਦਾਰ ਨਾਲ ਕੀਤੀ ਗੱਲ, ਪਟਵਾਰੀ ਨਾਲ ਗੱਲ ਕਰਕੇ ਅਸੀਂ ਵਕੀਲ ਕਰਕੇ ਅਸੀਂ ਜ਼ਮੀਨਾਂ ਦੇ ਹਿੱਸੇ ਕਰ ਲਏ। ਕਹਿੰਦਾ ਅਠਾਰਾਂ ਕਿੱਲੇ ਜ਼ਮੀਨ ਆਪਦੇ ਭਤੀਜੇ ਦੇ ਜਿਹੜੀ ਸੀਗੀ ਉਹਦੇ ਨਾਮ ਕਰਾ ਕੇ ਮੈਂ ਆਪਦਾ ਦਿਲ ਹੌਲਾ ਕਰ ਲਿਆ। ਮੇਰਾ ਭਤੀਜਾ ਖੇਤੀਬਾੜੀ ਵਧੀਆ ਢੰਗ ਨਾਲ ਕਰਦਾ ਸੀ, ਉਹਨੂੰ ਹਿੱਸਾ ਦੇਤਾ, ਜਿਹੜਾ ਹਿੱਸਾ ਮੇਰੇ ਨਾਂ ਆਉਂਦਾ ਸੀ ਉਹ ਮੈਂ ਆਪਦੇ ਪੁੱਤਾਂ ਦੇ ਨਾਮ ਕਰਾਤਾ। ਕਹਿੰਦਾ ਉਦੋਂ ਬਾਅਦ ਚ ਮੇਰੇ ਪੁੱਤਾਂ ਨੇ ਆਪਦਾ ਮੇਨ ਰੂਪ ਦਿਖਾਇਆ। ਉਹ ਇਹ ਦਿਖਾਇਆ ਕਿ ਉਹਨਾਂ ਨੂੰ ਜਦੋਂ ਪਤਾ ਲੱਗਿਆ ਨਾ, ਜਿੱਦਣ ਪਤਾ ਲੱਗਿਆ ਕਹਿੰਦਾ ਮੇਰੇ ਪਿਓ ਨੇ ਆਪਦੀ ਸਾਰੀ ਜ਼ਮੀਨ ਆ ਉਹ ਤਾਂ ਆਪਦੇ ਨਾਂ ਹੀ ਇੱਧਰ ਸਾਡੇ ਨਾਮ ਕਰਾਈ ਹੈ, ਤੇ ਜਿਹੜੀ ਭਤੀਜੇ ਦੀ ਕਿ ਉਹ ਜ਼ਮੀਨ ਇਹਨੇ ਸਾਰੀ ਉਹਦੇ ਨਾਮ ਕਰਾਤੀ। ਲੱਗਿਆ ਉਹਨਾਂ ਨੇ ਬਹੁਤ ਰੌਲਾ ਪਾਇਆ, ਮੈਨੂੰ ਗੰਦੀਆਂ ਗਾਲਾਂ ਵੀ ਕੱਢੀਆਂ, ਮੇਰੀਆਂ ਨੋਹਾਂ ਵੀ ਅੱਗੇ ਬੋਲਣ, ਫਾਲਤੂ ਬੋਲਿਆ। ਕਹਿੰਦਾ ਮੈਨੂੰ ਧੱਕੇ ਮਾਰ ਮਾਰ ਕੇ ਘਰੋਂ ਬਾਹਰ ਕੱਢਤਾ। ਕਹਿੰਦਾ ਜਿਹੜਾ ਮੇਰਾ ਭਤੀਜਾ ਸੀ ਉਹਨੇ ਸੁਣ ਲਿਆ, ਕਹਿੰਦਾ ਉਹਨੇ ਕੁਛ ਨਹੀਂ ਕੀਤਾ, ਮੇਰੀ ਬਾਂਹ ਫੜੀ, ਮੈਨੂੰ ਘਰੇ ਲੈ ਆਇਆ ਆਪਦੇ। ਕਹਿੰਦਾ ਆਪਦੇ ਘਰੇ ਅੰਦਰ ਬਿਠਾ ਕੇ ਮੈਨੂੰ ਕਹਿੰਦਾ, ਬਾਪੂ ਤੂੰ ਇੱਥੇ ਬੈਠ, ਆਹ ਘਰ ਤੇਰਾ, ਆਹ ਜ਼ਮੀਨ ਵੀ ਤੇਰੀ ਆ, ਸਭ ਕੁਝ ਤੇਰਾ। ਕਹਿੰਦਾ ਮੇਰਾ ਸੀਨਾ ਕਹਿੰਦਾ ਇੰਨਾ ਚੌੜਾ ਹੋ ਗਿਆ, ਪੁੱਤਾਂ ਨੂੰ ਆਪਦੇ ਸਕਿਆਂ ਨੂੰ ਸਪੋਰਟ ਕਰਨੀ ਚਾਹੀਦੀ ਸੀ, ਉਹਨਾਂ ਨੇ ਮੈਨੂੰ ਸਪੋਰਟ ਨਹੀਂ ਕੀਤੀ ਆਹ ਸਮੇਂ ਦੇ ਵਿੱਚ, ਤੇ ਜਿਹੜੇ ਮੇਰੇ ਭਤੀਜੇ ਨੂੰ ਮੈਂ ਬਚਾਇਆ, ਕਿਸੇ ਪਾਸੇ ਜਾਣ ਨਹੀਂ ਦਿੱਤਾ, ਆਪਦੇ ਗਲ ਨਾਲ ਲਾ ਕੇ ਵੀ ਰੱਖਿਆ, ਉਹ ਭਤੀਜੇ ਨੇ ਮੇਰੀ ਬਾਂਹ ਫੜ ਲਈ। ਕਹਿੰਦਾ ਹੁਣ ਮੈਨੂੰ ਰਿਸਪੈਕਟ ਵੀ ਪੂਰੀ ਮਿਲਣੀ ਆ ਉਸ ਘਰ ਦੇ ਵਿੱਚ, ਰਿਸਪੈਕਟ ਵੀ ਇੰਨੀ ਮਿਲਣੀ, ਮੇਰੀ ਭਤੀਜ ਨੂੰਹ ਨੇ ਮੈਨੂੰ ਬਾਪੂ ਤੋਂ ਬਿਨਾਂ ਨਾ ਬੋਲਣਾ। ਕਹਿੰਦਾ ਮੇਰੇ ਭਤੀਜੇ ਨੇ ਮੈਨੂੰ ਬਾਪੂ ਤੋਂ ਬਿਨਾਂ ਨਾ ਬੋਲਣਾ, ਜਦੋਂ ਵੀ ਕਹਿਣਾ ਬਾਪੂ ਜੀ ਰੋਟੀ ਖਾ ਲਓ, ਬਾਪੂ ਜੀ ਚਾਹ ਪੀ ਲਓ, ਬਾਪੂ ਜੀ ਆਹ ਕਰ ਲਓ, ਬਾਪੂ ਜੀ, ਯਾਨੀ ਰਿਸਪੈਕਟ ਪੂਰੀ ਮਿਲਣੀ। ਕਹਿੰਦਾ ਉਧਰੋਂ ਉਹੀ ਮੇਰੇ ਜਿਹੜੇ ਆਪਦੇ ਸਕੇ ਜਵਾਕ ਸੀ ਉਹ ਮੇਰੇ ਉਲਟ ਹੋ ਗਏ। ਕਹਾਣੀ ਜਮਾਂ ਹੀ ਪਲਟ ਗਈ। ਜਦੋਂ ਕਹਾਣੀ ਜਮਾਂ ਹੀ ਪਲਟ ਗਈ, ਫਿਰ ਮੈਂ ਇੱਕ ਦਿਨ ਕੀ ਹੋਇਆ ਕਿ ਮੇਰੇ ਆਪਦੇ ਸਕੇ ਪੁੱਤ ਦੇ ਧੀ ਨੇ ਜਨਮ ਲਿਆ। ਮੈਂ ਚਲੋ ਖੁਸ਼ੀ-ਖੁਸ਼ੀ ਗਿਆ ਉਧਰ। ਕਹਿੰਦਾ ਉਹਨਾਂ ਨੇ ਮੈਨੂੰ ਫੇਰ ਧੱਕੇ ਮਾਰ ਕੇ ਬਾਹਰ ਕੱਢਤਾ। ਇੱਕ ਲਾਲਚ ਸੀ ਜਿਹਦੇ ਕਰਕੇ ਉਹਨਾਂ ਨੇ ਬਾਹਰ ਕੱਢਿਆ। ਉਹ ਲਾਲਚ ਇਹ ਸੀ ਕਿ ਇਹਨੇ ਸਾਡੇ ਨਾਮ ਤੇ ਜ਼ਮੀਨ ਕਿਉਂ ਨਹੀਂ ਕਰਾਈ। ਆਹੀ ਰੌਲੇ ਕਰਕੇ ਕੰਮ ਉਹਨਾਂ ਨੇ ਖਰਾਬ ਕਰਾਇਆ। ਤਾਂ ਮੁੜ ਕੇ ਪਿੰਡ 'ਚ ਵੀ ਬੱਲੇ ਬੱਲੇ ਰਹਿਣ ਲੱਗ, ਪਿੰਡ 'ਚ ਬੱਲੇ ਬੱਲੇ ਤਾਂ ਰਹਿਣ ਲੱਗ ਗਈ, ਦੇ ਪੁੱਤ ਨੂੰ ਵਧੀਆ ਲਿਖਾਇਆ ਪੜ੍ਹਾਇਆ ਕਿ ਉਹਨਾਂ ਨੇ ਮੈਨੂੰ ਕੁਛ ਨਹੀਂ ਸਮਝਿਆ, ਪਰ ਮੈਂ ਆਪਦੇ ਭਤੀਜੇ ਨੂੰ ਆਪਦੇ ਗਲ ਨਾਲ ਲਾ ਕੇ ਪਾਲਿਆ ਪਲੋਸਿਆ, ਵੱਡਾ ਕੀਤਾ। ਜਿਹੜੀ ਜ਼ਮੀਨ ਉਹਦੇ ਨਾਮ ਆਉਂਦੀ ਸੀ, ਜਿਹੜੀ ਜ਼ਮੀਨ ਉਹਦੇ ਹਿੱਸੇ ਆਉਂਦੀ ਸੀ, ਉਹਦੇ ਨਾਮ ਕਰਾਈ। ਉਹ ਪਿੰਡ ਵਾਲੇ ਹੁਣ ਕਿਸੇ ਪਾਸੇ ਸਮਝੌਤਾ ਹੋਣਾ, ਕੋਈ ਗੱਲਬਾਤ ਹੋਣੀ, ਪਹਿਲ ਦੇ ਆਧਾਰ ਤੇ ਮੈਨੂੰ ਵਿੱਚ ਬਿਠਾਉਣਾ ਕਿ ਇਹ ਸਿਆਣਾ ਬੰਦਾ, ਜਿਹੜੇ ਬੰਦੇ ਨੇ ਆਪਦੇ ਭਤੀਜੇ ਦਾ ਹੱਕ ਨਹੀਂ ਮਾਰਿਆ, ਆਪਦੇ ਭਰਾ ਦਾ ਹੱਕ ਨਹੀਂ ਮਾਰਿਆ, ਤਾਂ ਉਹ ਫੈਸਲਾ ਕਦੇ ਗਲਤ ਨਹੀਂ ਕਰ ਸਕਦਾ। ਇੰਨੀ ਕੁ ਰਿਸਪੈਕਟ ਮਿਲਣ ਲੱਗ ਗਈ। ਦੋਸਤੋ, ਐਦੂ ਉੱਤੇ ਮੈਂ ਕੀ ਦੱਸਾਂ, ਸਾਰੇ ਪਿੰਡ ਦੇ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ, ਜਿਹੜੇ ਬੰਦੇ ਨੇ ਆਪਦੇ ਸਕੇ ਭਰਾ ਦੇ ਹਿੱਸੇ 'ਚ ਕਾਣੀ ਵੰਡ ਨਹੀਂ ਕੀਤੀ, ਉਹ ਸਾਡੇ ਫੈਸਲੇ ਦੇ ਵਿੱਚ ਕਿਵੇਂ ਕਾਣੀ ਵੰਡ ਕਰ ਦੂਗਾ। ਦੋਸਤੋ, ਇਸੇ ਕਰਕੇ ਕਿਹਾ ਸੀ ਜ਼ਿੰਦਗੀ 'ਚ ਕਦੇ ਵੀ ਉਹ ਸਟੈਪ ਨਾ ਚੱਕੋ ਜਿਹਦੇ ਨਾਲ ਤੁਹਾਡੀ ਸਾਰੀ ਜ਼ਿੰਦਗੀ ਦੀ ਬਦਨਾਮੀ ਹੋਵੇ। ਜੇ video ਵਧੀਆ ਲੱਗੀ, ਤੁਸੀਂ ਜੁੜਿਓ video ਦੇ ਨਾਲ, ਤਾਂ ਚੱਲਦੀ ਨੂੰ ਸ਼ੇਅਰ ਕਰ ਦਿਓ। ਆਪਾਂ ਇਸ ਤਰ੍ਹਾਂ ਦੀ ਇੱਕ ਹੋਰ ਸੱਚੀ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ video 'ਚ। ਬਹੁਤ ਬਹੁਤ ਧੰਨਵਾਦ, ਤੁਸੀਂ Talk With Banny channel ਤੇ ਜੁੜੇ ਹੋ। ਧੰਨਵਾਦ ਦੋਸਤੋ।